ਜੀ ਸਰਪੰਚ ਸਾਹਿਬ, ਜੋ ਅੱਜ ਲੰਗਰ ਭੰਡਾਰਾ ਲਗਾਇਆ ਗਿਆ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ, ਸੋ ਪਿੰਡ ਦੇ ਤੁਸੀਂ ਮੌਜੂਦਾ ਸਰਪੰਚ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡੇ ਪਿੰਡ ਨਗਰ ਦਾ ਬਹੁਤ ਪਿਆਰ ਸਤਿਕਾਰ ਹੈ, ਜੋ ਸਾਰਿਆਂ ਨੇ ਬੜੀ ਸ਼ਰਧਾ ਹੈ ਤੇ ਦੋ ਹਜ਼ਾਰ ਗਿਆਰਾਂ ਚ ਇਹ ਲੰਗਰ ਸ਼ੁਰੂ ਹੋਇਆ ਸੀਗਾ। ਅੱਜ ਪੰਦਰਵਾਂ ਵਿਆਹ ਪੁਰਬ ਮਨਾਇਆ ਜਾ ਰਿਹਾ ਤੇ ਬਹੁਤ ਸੰਗਤ ਦੀ ਭਾਵਨਾ ਹੈ, ਬਹੁਤ ਹੀ ਇਤਫਾਕ ਸਲੂਕ ਹੈ ਤੇ ਐਨ ਆਰ I ਭਰਾ ਨੇ ਸਾਡੇ ਜਾਂ ਨਗਰ ਸਾਰਾ ਬਹੁਤ ਸਹਿਯੋਗ ਨਾਲ ਆਪਣਾ ਉਗਰਾਹੀ ਕਰਕੇ ਤੇ ਬੜੇ ਸਹਿਯੋਗ ਨਾਲ, ਬੜੇ ਪਿਆਰ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ।
ਤਾਂ ਕਈ ਵਾਰ ਟਰੈਕਟਰ ਦੇ ਉੱਤੇ ਡੈਕ ਲਗਾ ਕੇ ਯੂਥ ਜਿਹੜੇ ਆ ਬਾਬਾ ਜੀ ਦੇ ਵਿਆਹ ਪੁਰਬ 'ਤੇ ਸ਼ਾਮਲ ਹੁੰਦੇ ਨੇ, ਨਸ਼ੇ ਕਰਕੇ ਸ਼ਾਮਲ ਹੁੰਦੇ ਨੇ, ਸੋ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਗਲਤ ਹੈ ਜੀ। ਇਹ ਆਪਣਾ ਮੇਲਾ ਨਹੀਂ, ਇਹ ਵਿਆਹ ਪੁਰਬ ਹੈ, ਗੁਰੂ ਨਾਨਕ ਪਾਤਸ਼ਾਹ ਦਾ ਧਾਰਮਿਕ ਵਿਆਹ ਪੁਰਬ ਹੈ, ਨਾ ਕਿ ਆਮ ਮੇਲਾ ਜਿੱਦਾਂ ਮੇਲੇ ਮੇਲੇ ਮਨਾਈ ਮਨਾਏ ਜਾਂਦੇ ਨੇ, ਉਹ ਨਹੀਂ। ਇਹ ਨੌਜਵਾਨਾਂ ਨੂੰ ਅਪੀਲ ਹੈ ਕਿ ਇਹ ਇਹੋ ਜਿਹੀ ਜਿਹੜੀ ਆ ਨੌਸਰਬਾਜ਼ੀ ਨਹੀਂ ਕਰਨੀ ਚਾਹੀਦੀ। ਮੰਦਭਾਗੀ ਇਹ ਗੱਲ ਆ ਜਿਹੜੀ ਆਪਾਂ ਡੈਕ ਲਗਾ ਕੇ ਜਾਂ ਨਸ਼ੇ ਕਰਕੇ ਜਾਂ ਡੀਜੇ ਲਾ ਕੇ ਆਪਾਂ ਜਿਹੜੇ ਮੇਲੇ 'ਚ ਸ਼ਾਮਲ ਹੁੰਦੇ ਆ, ਬਹੁਤ ਗਲਤ ਗੱਲ ਆ। ਆਪਣੀ ਭਾਵਨਾ ਲੈ ਕੇ ਸਤਿਕਾਰ ਨਾਲ ਨਗਰ ਕੀਰਤਨ ਆ ਰਿਹਾ, ਜਿਵੇਂ ਅੱਜ ਸੁਲਤਾਨਪੁਰ ਸਾਹਿਬ ਤੋਂ ਕੱਲ੍ਹ ਨੂੰ ਹੀ ਨਗਰ ਕੀਰਤਨ ਨਿਕਲਣਾ, ਤੇ ਬੜਾ ਸਤਿਕਾਰ ਨਾਲ, ਪਿਆਰ ਨਾਲ ਸਾਨੂੰ ਸਹਿਯੋਗ ਦੇਣਾ ਚਾਹੀਦਾ ਹੈ।
ਸੰਗਤ ਨੂੰ ਕੀ ਅਹ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਚਲੋ ਆਪਣਾ ਜਿਸ ਤਰ੍ਹਾਂ ਆਪਣਾ ਵਿਆਹ ਪੁਰਬ ਮਨਾ ਰਹੇ ਆ, ਇਹੀ ਹੈ ਕਿ ਜਿਹੜੇ ਨੌਜਵਾਨ ਸਾਡੀ ਅਹ, ਬੱਚੇ ਆ ਜਾਂ ਸਾਡੇ ਨੌਜਵਾਨ ਵੀਰ ਨੇ, ਆਪਣੇ ਗੁਰੂ ਵਾਲ ਬਣ ਕੇ ਅੰਮ੍ਰਿਤ ਛਕ ਕੇ ਆਪਣਾ ਇਹਨਾਂ ਚੀਜ਼ਾਂ ਤੋਂ, ਅਹ, ਨਸ਼ਿਆਂ ਤੋਂ ਦੂਰ ਰਹੀਏ ਤੇ ਸੰਗਤ ਦੀ ਸੇਵਾ, ਆਪਣਾ ਮਿਹਨਤ ਕਿਰਤ ਕਰੀਏ, ਵੰਡ ਛਕੀਏ।
ਠੀਕ
ਵਾਹਿਗੁਰੂ ਜੀ ਕਾ ਖਾਲਸਾ।
ਜੀ ਵੀਰ ਜੀ, ਜੋ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਲੰਗਰ ਲਗਾਇਆ ਗਿਆ ਵਾ, ਸੋ ਕਿੰਨਵਾਂ ਲੰਗਰ ਲਗਾਇਆ ਗਿਆ ਵਾ, ਕਿਹੜੇ ਪਿੰਡ ਲਗਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦਾ ਪਿੰਡ ਦੀਵਾਨੀਵਾਲ ਤੋਂ ਸਾਨੂੰ ਪੰਦਰਾਂ ਸਾਲ ਹੋ ਗਏ ਐਰਕਾ ਲੰਗਰ ਲਾਉਂਦਿਆਂ, ਤੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਕਰਕੇ ਹੀ ਇਹ ਮਤਲਬ ਲੰਗਰ ਲਗਾਈਦਾ ਹੈ। ਲੋਕਾਂ ਦੀ ਸ਼ਰਧਾ, ਪਿੰਡ ਦੀ ਸੰਗਤ ਦੀ ਸ਼ਰਧਾ ਕਰਕੇ, ਸਾਰੇ ਪਿੰਡ ਕੋਲ ਉਗਰਾਹੀ ਕਰਕੇ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤੇ ਤਿੰਨ ਦਿਨ ਲੰਗਰ ਚੱਲਦਾ ਹੈ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ।
ਸੋ ਕਿੰਨਵਾਂ ਲੰਗਰ ਲਗਾਇਆ ਗਿਆ ਹੈ?
ਐਰਕਾਂ ਸੋਲ੍ਹਵਾਂ ਲੰਗਰ ਆ।
ਬੋਲਾ।
ਜੀ।
ਲਗਾਤਾਰ।
ਸੋ ਉਹ ਵੀਰ ਜੀ, ਮੈਸੇਜ ਕੀ ਦੇਣਾ ਚਾਹੋਗੇ? ਆਮ ਜਿੱਦਾਂ ਨੌਜਵਾਨ ਮੁੰਡੇ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ ਅ, ਡੈਕ ਲਗਾ ਕੇ, ਸਪੀਕਰ ਲਗਾ ਕੇ ਹੁੱਲੜਬਾਜ਼ੀ ਕਰਦੇ ਆ, ਨਸ਼ੇ ਆਦਿ ਕਰਕੇ ਜਾਂਦੇ ਆ, ਸੋ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨਹੀਂ, ਇਹ ਤੇ ਹੁੱਲੜਬਾਜ਼ਾਂ ਨੂੰ ਤਾਂ ਬੇਨਤੀ ਆ ਵੀ ਆ ਆਪੋ ਆਪਣੇ ਪਿੰਡਾਂ 'ਚ ਸੇਵਾ ਕਰੋ, ਸ਼ਹਿਰ ਜਾ ਕੇ ਬਹੁਤਾ ਹੁੱਲੜਬਾਜ਼ੀ ਨਾ ਕਰੋ। ਜੇ ਜਾਣਾ ਵੀ ਹੈ ਤੇ ਨਿਮਰਤਾ ਨਾਲ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਕੁਲਿੰਦਰ ਸਿੰਘ ਦੀਵਾਨੀਵਾਲ ਨਗਰ ਕੀਰਤਨ ਵੱਲੋਂ ਜੋ ਲੰਗਰ ਲਗਾਇਆ ਜਾ ਰਿਹਾ ਹੈ, ਤਕਰੀਬਨ ਦੋ ਹਜ਼ਾਰ ਗਿਆਰਾਂ ਤੋਂ ਸੰਗਤ ਸੇਵਾ ਕਰ ਰਹੀ ਹੈ। ਇਹ ਸੰਗਤਾਂ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਜਿਹੜੇ ਪਤਵੰਤੇ ਸੱਜਣ ਨੇ ਉਹਨਾਂ ਦੇ ਸਹਿਯੋਗ ਨਾਲ ਇਹ ਲੰਗਰ ਜਿਹੜੇ ਚੱਲ ਰਿਹਾ, ਨਗਰ ਵਿੱਚ ਚੱਲ ਰਿਹਾ। ਤੇ ਮੈਂ ਜਿਹੜੇ ਵੀਰ ਕੋਈ ਕਹਿੰਦੇ ਵੀ ਟਰੈਕਟਰਾਂ ਤੇ ਜਾਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਨਸ਼ਾ ਕਰਦੇ ਨੇ, ਇਹ ਗੁਰੂ ਨਾਨਕ ਪਾਤਸ਼ਾਹ ਵਿਆਹ ਪੁਰਬ ਮਨਾਇਆ ਜਾ ਰਿਹਾ, ਇੱਕ ਧਾਰਮਿਕ ਸਮਾਗਮ ਹੈ। ਧਾਰਮਿਕ ਗੁਰੂ ਨਾਨਕ ਪਾਤਸ਼ਾਹ ਵਿਆਹ ਪੁਰਬ ਮਨਾਉਂਦੇ ਆ, ਤਾਂ ਖੁਸ਼ੀਆਂ ਲੈਣੀਆਂ ਨੇ, ਨਾ ਕਿ ਇੱਥੋਂ ਆਪਾਂ ਕੋਈ ਕੋਈ ਮੰਦਭਾਗੀ ਕੋਈ ਚੀਜ਼ ਲੈਣੀ ਹੈ। ਤੇ ਮੈਂ ਉਹਨਾਂ ਨੂੰ ਵੀਰਾਂ ਨੂੰ ਅਪੀਲ ਕਰਦਾ ਕਿ ਕੋਈ ਵੀ ਟਰੈਕਟਰਾਂ ਦੇ ਹੁੱਲੜਬਾਜ਼ੀ ਨਾ ਕਰੋ, ਨਸ਼ਾ ਨਾ ਕਰੋ, ਨਸ਼ਾ ਕਰਕੇ ਨਾ ਆਓ।
ਤਾਂ
ਗੁਰੂ ਨਾਨਕ ਪਾਤਸ਼ਾਹ ਨਗਰ ਕੀਰਤਨ ਆ ਰਿਹਾ, ਉਹਦੇ ਦਰਸ਼ਨ ਕਰੋ ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲਓ, ਉਹਦੀ ਵੱਧ ਚੜ੍ਹ ਕੇ ਸੇਵਾ ਕਰੋ। ਇਹੋ ਅਪੀਲ ਕਰਾਂਗੇ ਵੀ ਇਹ ਜਿਹੜੇ ਕੰਮ ਨਾ ਕੀਤਾ ਜਾਏ, ਹੁੱਲੜਬਾਜ਼ੀ ਨਾ ਕੀਤੀ ਜਾਏ, ਵੱਧ ਚੜ੍ਹ ਕੇ ਸੇਵਾ ਕੀਤੀ ਜਾਏ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕੀ ਸਦਕੇ ਜਾਵੇ ਦੂਜੀ ਦਾ ਵੀ ਮਸਤਾਨਾ, ਵੇ ਕੁਝ ਮੰਗਦਾ ਕਿਉਂ ਨਹੀਂ ਪਲੰਗੇ ਬੈਠੇ ਆਵੇ ਕਾਨਾ, ਵੇ ਕੁਝ ਮੰਗਦਾ ਕਿਉਂ ਨਹੀਂ। ਸਾਡੇ ਗੁਰਵੰਤ ਜਾਨ ਬਾਬੇ ਨਾਨਕ ਦੇ ਵਿਆਹ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਮਾਇਆ ਭੇਟ ਕਰਦੇ ਨੇ। ਸਤਿਗੁਰੂ ਰਹਿਮਤਾਂ ਬਖਸ਼ੀਆਂ। ਲੰਗਰਾਂ ਦੀ ਸੇਵਾ ਵੀ ਬਹੁਤ ਵੱਡੇ ਭਾਵਨਾ ਨੌਜਵਾਨਾਂ ਵੀਰਾਂ ਵੱਲੋਂ ਚੱਲ ਰਹੀ ਹੈ। ਸਤਿਗੁਰੂ ਮੇਰਾ ਭਰਿਆ ਹੱਥ ਨੇ ਬਾਬੇ ਨਾਨਕ ਦੀਆਂ ਵਿਆਹ ਦੀਆਂ ਖੁਸ਼ੀਆਂ ਸਭ ਨੂੰ ਸਾਡੇ ਜਥੇਦਾਰ ਸਿੰਘ ਜੀ ਮਾਨ ਬਖਸ਼ਦੇ ਨੇ। ਬਾਬਾ ਜੀ ਚੜ੍ਹਦੀ ਕਲਾ ਰੱਖਣੀ, ਮਨੋਕਾਮਨਾ ਪੂਰੀ ਕਰਨੀ। ਛਾਇਆ ਜਿਨ੍ਹਾਂ ਦੀ ਧੀ ਨੂੰ ਵਿਆਹਣ ਆਇਆ, ਸੋਨਿਆਂ ਦੇ ਘਰ ਕਾਜ ਰਚਾਇਆ, ਜਿਨ੍ਹਾਂ ਦੀ ਧੀ ਨੂੰ ਵਿਆਹਣ ਆਇਆ, ਤੂੰ ਬੰਨ ਸ਼ਗਨਾਂ ਦਾ ਗਾਨਾ, ਵੇ ਕੁਝ ਮੰਗਦਾ ਕਿਉਂ ਨਹੀਂ ਬਣ ਕੇ ਬੈਠਿਆ ਵੇ ਕਾਨਾ, ਵੇ ਕੁਝ ਮੰਗਦਾ ਕਿਉਂ ਨਹੀਂ। ਹੁਣ ਤੂੰ ਜਰਾ ਰਬਾਬ ਵਜਾ ਦੇ, ਸਾਨੂੰ ਵੀ ਕੋਈ ਸੰਦ ਸੁਣਾ ਦੇ। ਹੁਣ ਤੂੰ ਜਰਾ ਰਬਾਬ ਵਜਾ ਦੇ, ਸਾਨੂੰ ਵੀ ਕੋਈ ਸੰਦ ਸੁਣਾ ਦੇ। ਆ।
ਪੰਜਾਬ ਦੀਆਂ ਸੰਗਤਾਂ ਬਟਾਲਾ ਸ਼ਹਿਰ ਵਿੱਚ ਆਉਂਦੀਆਂ ਨੇ ਸਾਮੀ ਨੂੰ ਵਿਆਹ ਵਾਸਤੇ। ਸੰਗਤਾਂ ਦਾ ਬਹੁਤ ਵੱਡਾ ਸਹਿਯੋਗ, ਪ੍ਰਬੰਧਕਾਂ ਦੀ ਬਹੁਤ ਵੱਡੀ ਸੇਵਾ ਜੋ ਬਾਬੇ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਮਨਾਉਂਦੇ।